ਭਾਈ, ਜਿਹੜੀ ਅੱਜ ਦਾ ਰੋਸ ਪ੍ਰਦਰਸ਼ਨ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਵੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੇ ਅੱਜ ਆਪਣਾ ਜਿਹੜਾ ਇੱਕ ਰੋਸ ਮਾਰਚ ਕੀਤਾ ਵਾ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ। ਅਸੀਂ ਪੰਜੀ ਤਰੀਕ ਨੂੰ ਮੁੱਖ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਸੀ ਮਿਲਾ ਦਿਆਂਗੇ, ਤੁਸੀਂ ਝੰਡੀਆਂ ਨਾ ਵਿਖਾਇਓ ਕਾਲੀਆਂ। ਅਸੀਂ ਉਹਨਾਂ ਦੀ ਆਖੀ ਮੰਨ ਲਈ ਸੀ, ਲੇਕਿਨ ਮੁੱਖ ਮੰਤਰੀ ਨੇ ਸਾਨੂੰ ਨਹੀਂ ਮਿਲਿਆ, ਪਰ ਹੁਣ ਅਸੀਂ ਆਪਣੇ ਤਰੀਕੇ ਨਾਲ ਮਿਲਾਂਗੇ। ਸਾਡੇ ਕੋਲ ਕਿਹੜਾ ਤਰੀਕਾ ਨਹੀਂ ਹੈਗਾ। ਜਿੱਦਾਂ ਕਿਸਾਨ ਸੜਕਾਂ ਤੇ, ਉੱਦਾਂ ਹੀ ਪੱਤਰਕਾਰ ਸੜਕਾਂ ਤੇ ਆਉਣਗੇ ਹੁਣ।
ਪੰਜਾਬ ਸਰਕਾਰ ਹਾਏ ਹਾਏ, ਸਾਡੀਆਂ ਮੰਗਾਂ ਨੂੰ ਨਾ ਪੂਰੀਆਂ ਕਰਨ ਵਾਲੀ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਦਾਲਤ ਨੇ ਉਹਨੂੰ ਬਰੀ ਕੀਤਾ। ਇਹੋ ਜਿਹੇ ਜੇ ਪੱਤਰਕਾਰ ਨਾਲ ਕੰਮ ਕਰੋਗੇ ਇੱਕ ਲੋਕਾਂ ਨੂੰ ਇਨਸਾਫ ਦਿਵਾਉਣ ਵਾਲੇ ਪੱਤਰਕਾਰਾਂ ਦੀਆਂ ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸੀਐਮ ਮੁਰਦਾਬਾਦ, ਪੱਤਰਕਾਰ ਭਾਈਚਾਰਾ ਜਿੰਦਾਬਾਦ। ਅਦਾਲਤ ਨੇ ਉਹਨੂੰ ਬਰੀ ਕੀਤਾ। ਇਹੋ ਜਿਹੇ ਜੇ ਪੱਤਰਕਾਰ ਨਾਲ ਕੰਮ ਕਰੋਗੇ ਇੱਕ।
ਹਾਲ ਬਾਜ਼ਾਰ ਵਿੱਚ ਇੱਕ ਰੋਸ ਮਾਰਚ ਕੀਤਾ ਗਿਆ। ਉਸ ਤੋਂ ਬਾਅਦ ਪੰਜਾਬ ਸਰਕਾਰ ਸੀਐਮ ਸਾਹਿਬ ਦੇ ਨਾਂ ਦਾ ਇੱਕ ਮੰਗ ਪੱਤਰ ਉਹਨਾਂ ਨੇ ਮੈਨੂੰ ਦਿੱਤਾ। ਮੈਂ ਇਹ ਜਿਹੜਾ ਮੰਗ ਪੱਤਰ ਆ, ਮਾਨਯੋਗ ਸੀਐਮ ਸਾਹਿਬ ਨੂੰ ਥਰੂ ਡਿਪਟੀ ਕਮਿਸ਼ਨਰ ਸਾਹਿਬ ਭੇਜ ਦਿੱਤਾ ਜਾਏਗਾ, ਤਾਂ ਜੋ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹਨਾਂ ਦੇ ਉੱਤੇ ਵਿਚਾਰ ਹੋ ਸਕੇ। ਮੈਂ ਬੜਾ ਇਹਨਾਂ ਦਾ ਧੰਨਵਾਦੀ ਹਾਂ ਪ੍ਰੈਸਾਂ, ਜਿਨ੍ਹਾਂ ਨੇ ਬੜਾ ਸ਼ਾਂਤੀ ਦਾ ਸਬੂਤ ਦਿੰਦਾ ਹੈ, ਪੀਸਫੁਲ ਲੋਕਾਂ ਦੀ ਆਵਾਜਾਈ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੀਸਫੁਲ ਆਪਣਾ ਮਾਰਚ ਕਰਕੇ ਆਪਣਾ ਇਹਨਾਂ ਸਮਾਪਤ ਕੀਤਾ ਤੇ ਆਪਣੀ ਮੰਗ ਪੱਤਰ ਜਿਹੜੀਆਂ ਉਸ ਨੂੰ ਮੰਗ ਪੱਤਰ ਦਿੱਤਾ ਵਾ। ਇਹ ਮੰਗ ਪੱਤਰ ਮਾਨਯੋਗ ਸੀਐਮ ਸਾਹਿਬ ਨੂੰ ਭੇਜ ਦਿੱਤਾ ਜਾਏਗਾ।
ਇਹ ਮੰਗ ਪੱਤਰ ਜਿਹੜਾ ਸੱਤ ਦੇ ਅਲਟੀਮੇਟਮ ਦੇ ਨਾਲ ਹੈਗਾ, ਕੀ ਅੱਗੇ ਤੁਹਾਨੂੰ ਲੱਗਦਾ ਵੀ ਸੱਤਾਂ ਦਿਨਾਂ ਬਾਅਦ ਇਹ ਹੱਲ ਹੋ ਜਾਏਗਾ ਮਸਲਾ?
ਦੇਖੋ ਜੀ, ਜਿਹਦੇ ਜਿਹਦੇ ਕਰਨ ਵਾਲਾ ਮਸਲਾ ਵਾ ਉਹਦੇ ਤੇ ਵਿਚਾਰ ਹੋ ਜਾਏਗਾ। ਇਹਦੇ ਉੱਤੇ ਫੈਸਲਾ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲੈਣਾ ਵਾ, ਜੋ ਵੀ ਫੈਸਲਾ ਲੈਣਗੇ ਉਹ ਤੁਹਾਡੇ ਧਿਆਨ 'ਚ ਲਿਆਤਾ ਜਾਏਗਾ।
ਸਰ, ਪਿਛਲੀ ਵਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਸੀਐਮ ਸਾਹਿਬ ਨਾਲ ਮਿਲਾਵਾਂਗੇ, ਬਟ ਫਿਰ ਵੀ ਉਹ ਇੱਕ ਜਸਟ ਬਲੱਫ ਹੀ ਨਿਕਲਿਆ। ਹੁਣ ਆਉਣ ਵਾਲੇ ਸਮੇਂ 'ਚ ਲੱਗਦਾ ਕਿ ਸੀਐਮ ਸਾਹਿਬ ਜਿਹੜੀ ਹੈ ਇਹ ਮੰਗ ਪੱਤਰ ਦੇ ਕੋਈ ਅਮਲ ਕਰਨਗੇ?
ਬਿਲਕੁਲ ਜੀ, ਹੋਏਗਾ ਜੀ। ਉਸ ਦਿਨ ਕੋਈ ਕੁਝ ਕਾਰਨਾਂ ਕਰਕੇ ਨਹੀਂ ਸੀ ਮਿਲਾਇਆ ਜਾ ਸਕਿਆ। ਜੇਕਰ ਪ੍ਰਸ਼ਾਸਨ ਨੇ ਜੇ ਕੋਈ ਗੱਲ ਕੀਤੀ ਹੈ, ਉਹ ਤੁਹਾਨੂੰ ਜ਼ਰੂਰ ਮਿਲਾਵਾਂਗੇ।
ਧੰਨਵਾਦ।
ਭਾਈ, ਜਿਹੜੇ ਅੱਜ ਦਾ ਰੋਸ ਪ੍ਰਦਰਸ਼ਨ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤੇ ਵੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੇ ਅੱਜ ਆਪਣਾ ਜਿਹੜਾ ਇੱਕ ਰੋਸ ਮਾਰਚ ਕੀਤਾ ਵਾ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ। ਅਸੀਂ ਪੰਜੀ ਤਰੀਕ ਨੂੰ ਮੁੱਖ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਸਾਨੂੰ ਪੁਲਿਸ ਵਾਲਿਆਂ ਨੇ ਕਿਹਾ ਸੀ ਮਿਲਾ ਦਿਆਂਗੇ, ਤੁਸੀਂ ਝੰਡੀਆਂ ਨਾ ਵਿਖਾਇਓ ਕਾਲੀਆਂ। ਅਸੀਂ ਉਹਨਾਂ ਦੀ ਆਖੀ ਮੰਨ ਲਈ ਸੀ, ਲੇਕਿਨ ਮੁੱਖ ਮੰਤਰੀ ਨੇ ਸਾਨੂੰ ਨਹੀਂ ਮਿਲਿਆ। ਪਰ ਹੁਣ ਅਸੀਂ ਆਪਣੇ ਤਰੀਕੇ ਨਾਲ ਮਿਲਾਂਗੇ, ਸਾਡੇ ਕੋਲ ਕਿਹੜਾ ਤਰੀਕਾ ਨਹੀਂ ਹੈਗਾ। ਜਿੱਦਾਂ ਕਿਸਾਨ ਸੜਕਾਂ ਤੇ, ਉੱਦਾਂ ਹੀ ਪੱਤਰਕਾਰ ਸੜਕਾਂ ਤੇ ਆਉਣਗੇ। ਹੁਣ ਸਾਡੀਆਂ ਮੰਗਾਂ ਕੋਈ ਬਹੁਤੀਆਂ ਨਹੀਂ ਗੇ। ਪਹਿਲੀ ਗੱਲ ਤਾਂ ਅਸੀਂ ਕਹਿੰਦੇ ਪੱਤਰਕਾਰਾਂ ਦੀ ਸੁਰੱਖਿਆ ਦਾ ਬੰਦੋਬਸਤ ਕੀਤਾ ਜਾਵੇ। ਜਿਹੜੇ ਪੀਲੇ ਕਾਰਡ ਬਣਦੇ ਆ, ਐਕਰੀਡੀਸ਼ਨ ਕਾਰਡ ਬਣਦੇ ਆ, ਉਹਦੇ ਵਿੱਚ ਪਾਰਦਰਸ਼ੀ ਤਰੀਕਾ ਬਣਾਇਆ ਜਾਵੇ। ਇੱਥੇ ਵੱਡੀਆਂ ਵੱਡੀਆਂ ਅਖਬਾਰਾਂ ਵਾਲੇ ਤੇ ਆ ਕੇ ਬਣਾ ਜਾਂਦੇ ਆ, ਜਿਹੜੇ ਵਿਚਾਰੇ ਛੋਟੀਆਂ ਅਖਬਾਰਾਂ ਉਹ ਕਹਿੰਦੇ ਤੁਹਾਡੇ ਇੰਨੇ ਹੀ ਬਣਨੇ ਆ, ਪੰਜ ਹੀ ਬਣਨੇ ਆ, ਚਾਰ ਹੀ ਬਣਨੇ। ਇੱਥੇ ਵੱਡੀਆਂ ਅਖਬਾਰਾਂ ਦੇ ਪੰਜਾਹ ਪੰਜਾਹ ਬਣਾਏ ਗਏ, ਉਹ ਕਿਹੜੇ ਖਾਤੇ 'ਚ ਬਣਾਏ ਗਏ ਨੇ ਜੀ? ਇਹ ਸਾਰੀਆਂ ਸਾਡੀਆਂ ਮੰਗਾਂ ਨੇ। ਅਗਲੀ ਅਸੀਂ ਪੱਤਰਕਾਰਾਂ ਦੀ ਪੈਨਸ਼ਨ ਦੀ ਗੱਲ ਕੀਤੀ ਆ। ਪੈਨਸ਼ਨ ਸਾਨੂੰ ਕੈਪਟਨ ਸਾਹਿਬ ਦੇ ਕੇ ਗਏ ਸੀ ਵੀ ਸੱਠ ਸਾਲ ਤੋਂ ਪੱਤਰਕਾਰ ਜਿਹਦੀ ਵੀਹ ਸਾਲ ਦਾ ਤਜਰਬਾ ਤੇ ਪੰਜ ਸਾਲ ਦਾ ਐਕਰੀਡੀਸ਼ਨ ਆ, ਉਹਨੂੰ ਬਾਰਾਂ ਹਜ਼ਾਰ ਪੈਨਸ਼ਨ ਦਿੱਤੀ ਜਾਊਗੀ। ਉਹਨਾਂ ਨੇ ਕੁਝ ਬੰਦਿਆਂ ਨੂੰ ਦਿੱਤੀ ਸੀ। ਮੁੜ ਕੇ ਜਦੋਂ ਇਹ ਸਰਕਾਰ ਆਈ, ਇਹਨੇ ਟੋਟਲੀ ਉਹਨੂੰ ਬ੍ਰੇਕ ਲਾ ਦਿੱਤੀ, ਮੁੜ ਕੇ ਗੱਲ ਹੀ ਨਹੀਂ ਕੀਤੀ ਉਹਦੇ ਉੱਤੇ। ਅਗਲੀ ਪੱਤਰਕਾਰਾਂ ਦੀ ਅਸੀਂ ਕਹਿੰਦੇ ਹਰ ਪਰਿਵਾਰ ਸਮੇਤ ਹਰ ਪੱਤਰਕਾਰ ਦੀ ਜਿਹੜੀ ਉਹ ਮੈਡੀਕਲ ਇੰਸ਼ੋਰੈਂਸ ਕਰਾਈ ਜਾਵੇ। ਜਦੋਂ ਵੀ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, ਕਹਿੰਦੇ ਜੀ ਆਯੂਸ਼ ਜਿਹੜੀ ਜਿਹੜੀ ਇੱਕ ਬੀਮਾ ਜੀ ਉਹ ਕੀਤੀ, ਅਸੀਂ ਸਾਰਿਆਂ ਦਾ ਬੀਮਾ ਕੀਤਾ, ਉਹ ਮੰਨਦਾ ਕੌਣ ਉਹਨੂੰ? ਜਦੋਂ ਅਸੀਂ ਹਸਪੀਟਲ ਜਾਂਦੇ, ਉਹ ਕਹਿੰਦੇ ਨਹੀਂ ਜੀ, ਕੋਈ ਲਾਗੂ ਨਹੀਂ ਹੈਗਾ ਇੱਥੇ ਸਾਡੇ ਕੋਲੇ, ਕੋਈ ਚੀਜ਼ ਸਾਡੇ ਕੋਲ ਹੈਗੀ, ਤੁਸੀਂ ਆਪਣੇ ਪੈਸੇ ਕੱਢੋ ਜਾਓ ਤੁਸੀਂ। ਇਸ ਕਰਕੇ ਸਾਡੀ ਇਹ ਪੱਤਰਕਾਰਾਂ ਦੀ, ਪੱਤਰਕਾਰ ਜਿਹੜੇ ਲੋਕ ਸੇਵਾ ਕਰਦੇ ਆ, ਇਹ ਇੱਕ ਇਹੋ ਜਿਹਾ ਮਿਸ਼ਨ ਜਿਹਦੇ ਵਿੱਚ ਤੁਹਾਡੇ ਜਿਹੜੇ ਦੋਸਤ ਘੱਟ ਤੇ ਦੁਸ਼ਮਣ ਜ਼ਿਆਦਾ ਬਣਦੇ ਆ। ਇਹ ਗੱਲ ਨਹੀਂ ਵੀ ਤੁਸੀਂ ਇਹ ਪੱਤਰਕਾਰਾਂ ਤੇ ਪਰਚੇ ਦਰਜ ਕਰੀ ਜਾਓ। ਹੁਣ ਤੁਸੀਂ ਪਰਚੇ ਦਰਜ ਕਰ ਰਹੇ ਹੋ, ਰਜਿੰਦਰ ਤੱਗੜ ਦਾ ਕੀ ਕਸੂਰ ਹੈ ਜੀ? ਕਿਹੜੀ ਉਹਨੇ ਡਾਕਾ ਮਾਰ ਲਿਆ ਵਾ? ਉਦੋਂ ਬਹੁਤੇ ਤੁਹਾਡੇ ਐਮਐਲਏ ਕੋਲ ਪੈਸੇ ਨੇ, ਜੋ ਤੁਸੀਂ ਕਹਿੰਦੇ ਉਹਨੇ ਪੈਸੇ ਕਮਾਏ ਜੀ, ਕਿੱਥੇ ਕਿੱਥੋਂ ਕਮਾਏ ਆ? ਇਸ ਕਰਕੇ ਪੱਤਰਕਾਰ ਪੈਸੇ ਨਹੀਂ ਕਮਾਉਂਦੇ, ਕੀ ਕਰੂਗਾ? ਉਹ ਆਪਣਾ ਕੰਮ ਕਰਦਾ ਵਾ। ਡਾਕਾ ਨਹੀਂ ਮਾਰਿਆ ਕਿਸੇ ਨੂੰ ਉਹਨੇ, ਖੋਹ ਨਹੀਂ ਕੀਤੀ ਕੋਈ, ਲੁੱਟ ਨਹੀਂ ਕੀਤੀ ਕੋਈ। ਤੇ ਇਹ ਤੇ ਲੁਟੇਰੇ ਨੇ ਵਪਾਰੀ ਬਣਾ ਲਈ ਇਹਨਾਂ ਪੋਲੀਟੀਸ਼ੀਅਨਾਂ ਨੇ। ਇਸ ਕਰਕੇ ਸਾਡੀ ਗੱਲ ਇਹ ਮੰਗ ਆ ਵੀ ਰਜਿੰਦਰ ਸਿੰਘ ਤੱਗੜ ਨੂੰ ਬਿਨਾਂ ਕਿਸੇ ਆਂਦੇ ਬਿਨਾਂ ਕਿਸੇ ਸ਼ਰਤ ਰਿਹਾਅ ਕੀਤਾ ਜਾਵੇ, ਉਹਦਾ ਕੋਈ ਕਸੂਰ ਨਹੀਂ ਹੈਗਾ। ਔਰ ਇਹ ਵੀ ਨਾਲ ਹੀ ਮੰਗ ਕਰਦੇ ਵੀ ਜੇ ਇਹਨਾਂ ਸਾਡੀ ਸਾਰੀਆਂ ਮੰਗਾਂ ਨਾ ਮੰਨੀਆਂ, ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇਹੋ ਜਿਹੇ ਪ੍ਰੋਟੈਸਟ ਕਰਾਂਗੇ। ਅਗਲੇ ਹਫਤੇ ਦੇ ਇੱਕ ਹਫਤੇ ਟਾਈਮ ਦਿੱਤਾ ਇਹਨਾਂ ਨੂੰ, ਜੇ ਸਾਡੀ ਇਹਨਾਂ ਦੀ ਕੋਈ ਗੱਲਬਾਤ ਚੱਲਦੀ ਠੀਕ ਆ, ਨਹੀਂ ਚੱਲਦੀ ਤੇ ਫਿਰ ਅਸੀਂ ਪਹਿਲਾਂ ਤੇ ਤਰਨਤਾਰਨ ਦੇ ਵਿੱਚ, ਫਿਰ ਗੁਰਦਾਸਪੁਰ ਦੇ ਵਿੱਚ, ਫਿਰ ਜਲੰਧਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਸਭ ਜਗ੍ਹਾ ਪ੍ਰੋਟੈਸਟ ਕਰਾਂਗੇ। ਤੇ ਮੈਂ ਇਹ ਵੀ ਗੱਲ ਦੱਸ ਦਿਆਂ ਕਿ ਸਾਡੇ ਭਾਈਚਾਰੇ ਦੀਆਂ ਜਿਹੜੀਆਂ ਵੋਟਾਂ ਦੇ ਪਰਿਵਾਰਾਂ ਦੀਆਂ ਪੰਜ ਲੱਖ ਨੇ, ਜੇ ਉਹ ਪੰਜ ਲੱਖ ਵੋਟ ਜਿੱਧਰ ਪੈ ਗਈਆਂ, ਫੈਸਲਾ ਉਧਰ ਪਾਸੇ ਉਹਦੇ ਹੱਕ 'ਚ ਹੋਣਾ ਵਾ, ਸਰਕਾਰ ਉਹਦੀ ਬਣਨੀ ਆ, ਕਾਮਯਾਬ ਉਸ ਉਮੀਦਵਾਰ ਨੇ ਹੋਣਾ ਵਾ। ਇਹ ਪੜ੍ਹਿਆ ਵਿਚਾਰ ਲੈਣਾ ਆਪਣਾ। ਅਸੀਂ ਇਹ ਨਹੀਂ ਚਾਹੁੰਦੇ ਵੀ ਸਰਕਾਰ ਦਾ ਨੁਕਸਾਨ ਹੋਵੇ। ਅਸੀਂ ਇਹ ਵੀ ਗੱਲ ਕਹਿੰਦੇ, ਪਹਿਲਾਂ ਇੱਥੇ ਰਜਵਾੜਿਆਂ ਤੇ ਮਹਾਰਾਜਿਆਂ ਦੀ ਮੇਰੀ ਸਰਕਾਰ ਰਹੀ ਆ, ਪਹਿਲੀ ਵਾਰੀ ਕੋਈ ਕਿਸਾਨ ਦਾ ਪੁੱਤ ਬਣਿਆ ਤੇ ਉਹ ਕਿਸਾਨ ਦਾ ਪੁੱਤ ਬਣ ਕੇ ਲੋਕਾਂ ਨਾਲ ਗੱਲ ਕਰੇ। ਜਿਹੜਾ ਬੰਦਾ ਕਹਿੰਦਾ ਸੀ ਅਸੀਂ ਜਿਹੜੀ ਆ ਸਿਕਿਉਰਿਟੀ ਖਤਮ ਕਰ ਦਿਆਂਗੇ, ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਅੱਜ ਵੀਆਈਪੀ ਕਲਚਰ ਉਹਨੇ ਤਿੱਗਣਾ ਕਰ ਦਿੱਤਾ ਵਾ, ਤਿੰਨ ਗੁਣਾ ਵੱਧ ਸਿਕਿਉਰਿਟੀ, ਕਿੰਨਾ ਖਤਰਾ ਉਹਨੂੰ ਹੈਗਾ ਵਾ। ਜਦੋਂ ਭਾਈ ਤੇਰੀ ਆਈ ਹੈ ਨਾ, ਉਦੋਂ ਕਿਸੇ ਨਹੀਂ ਬਖਸ਼ਣਾ, ਉਦੋਂ ਆ ਹੀ ਜਾਣੀ ਹੈ। ਇਸ ਕਰਕੇ ਤੁਸੀਂ ਰੱਬ ਦਾ ਹੁਕਮ ਮੰਨ ਕੇ, ਗੁਰੂ ਦਾ ਹੁਕਮ ਮੰਨ ਕੇ ਬਕਾਇਦਾ ਤੌਰ 'ਤੇ ਲੋਕਾਂ 'ਚ ਵਿਚਰੋ। ਉਹਨਾਂ ਜਿੱਦਾਂ ਸੱਥਾਂ 'ਚ ਪਹਿਲਾਂ ਜਾਂਦੇ ਸੀਗੇ, ਉਹਨਾਂ ਨੂੰ ਉਸੇ ਤਰ੍ਹਾਂ ਮਿਲੋ। ਸਾਡੀ ਇਹ ਬੇਨਤੀ ਆ ਵੀ ਸਰਕਾਰ ਸਾਡੇ ਨਾਲ ਬਿਨਾਂ ਸ਼ਰਤ ਜਿਹੜੀ ਉਹ ਗੱਲਬਾਤ ਜਿਹੜੀ ਅਪਣਾਏ, ਜੇ ਨਹੀਂ ਕਰਦੀ ਤੇ ਫਿਰ ਅਸੀਂ ਜਿਹੜਾ ਵਾ ਆਪਣੇ ਤਰੀਕੇ ਨਾਲ ਗੱਲ ਕਰਾਂਗੇ ਜੀ।
ਪ੍ਰਧਾਨ ਸਾਹਿਬ, ਪਿਛਲੀ ਵਾਰੀ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਬਲੱਫ ਕੀਤਾ ਗਿਆ ਸੀ ਸੀਐਮ ਦੇ ਮਿਲਾਉਣ ਦਾ, ਕੀ ਲੱਗਦਾ ਕਿ ਸੀਐਮ ਸਾਹਿਬ ਸੈਕਿੰਡ ਦੂਜੀ ਵਾਰੀ ਆਏ ਤੇ ਕਾਲੀਆਂ ਝੰਡੀਆਂ ਸਵਾਗਤ ਕੀਤਾ ਜਾਊ?
ਬਾਕੀ ਬਿਲਕੁਲ ਜੀ ਬਿਲਕੁਲ, ਮੈਂ ਪਹਿਲਾਂ ਕਹਿ ਚੁੱਕਾ ਵਾਂ, ਜੇ ਸਾਡੀ ਇੱਕ ਹਫ਼ਤੇ 'ਚ ਕੋਈ ਗੱਲਬਾਤ ਨਾ ਕੀਤੀ ਗਈ ਤੇ ਅਸੀਂ ਫਿਰ ਜਦੋਂ ਦੂਸਰੀ ਸੀਐਮ ਸਾਹਿਬ ਇੱਥੇ ਆਉਂਦੇ ਨੇ ਤੇ ਫਿਰ ਜੋ ਸਾਡਾ ਹੈਗਾ ਕਾਲੀਆਂ ਝੰਡੀਆਂ ਦਾ ਸਵਾਗਤ ਕਰਾਂਗੇ ਅਸੀਂ ਉਹਨਾਂ ਦਾ। ਜੀ ਆਇਆਂ ਨੂੰ। ਪੁਲਿਸ ਆਪਣਾ ਕੰਮ ਕਰੂਗੀ, ਸਰਕਾਰ ਆਪਣਾ ਕੰਮ ਕਰੂਗੀ, ਅਸੀਂ ਆਪਣਾ ਕੰਮ ਕਰਾਂਗੇ। ਇੱਕ ਧਾਰੀਵਾਲ ਸਾਡੇ ਮੰਤਰੀ ਨੇ ਇੱਥੇ, ਉਹ ਸਾਡੇ ਨਾਲੇ ਦੇ ਪੱਤਰਕਾਰਾਂ ਨੂੰ ਧਮਕਾਈ ਜਾਂਦੇ ਨੇ। ਭਾਈ ਇੱਦਾਂ ਜਿੱਤ ਜਾਓਗੇ ਤੁਸੀਂ? ਸਾਡੀਆਂ ਰਿਸ਼ਤੇਦਾਰੀਆਂ ਉੱਥੇ ਨੇ, ਸਾਡੇ ਆਪਣੇ ਪੱਤਰਕਾਰ ਭਾਈਚਾਰਾ ਉੱਥੇ, ਸਾਡਾ ਬੜਾ ਕੁਝ ਉੱਥੇ ਹੈਗਾ ਵਾ। ਇਸ ਕਰਕੇ ਅਸੀਂ ਉਹਨੂੰ ਕਹਿੰਦੇ ਵੀ ਤੁਸੀਂ ਆਪਣੇ ਬੰਦੇ ਦੇ ਪੁੱਤਾਂ ਵਾਲਾ ਕੰਮ ਕਰੋ, ਇੱਦਾਂ ਕੰਮ ਬਿਲਕੁਲ ਨਹੀਂ ਚੱਲਣਾ। ਪਰ ਮੈਂ ਇਹ ਬਕਾਇਦਾ ਤੌਰ 'ਤੇ ਐਲਾਨੀਆ ਤੌਰ 'ਤੇ ਕਹਿੰਦਾ ਵਾਂ, ਕਿਸੇ ਵੀ ਪੱਤਰਕਾਰ ਨਾਲ ਕਿਸੇ ਪ੍ਰਕਾਰ ਦੀ ਵਧੀਕੀ ਨਹੀਂ ਹੋਣ ਦਿੱਤੀ ਜਾਏਗੀ। ਜਿਹੜਾ ਵੀ ਵਧੀਕੀ ਕਰੂਗਾ ਆਊਗਾ, ਉਹਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਊਗਾ ਜੀ। ਜੀ ਹੈਗੀ ਜੀ ਡੀਪੀਆਰਓ ਜਿਹੜਾ ਇੱਥੇ, ਮੈਂ ਸਦੀਆਂ ਤੋਂ ਇਸ ਕਰਕੇ ਕਹੂੰਗਾ ਵੀ ਸਾਡੇ ਸਾਲ ਦੀ ਇੱਕ ਸਾਲ ਇੱਕ ਸਾਲ ਸਦੀ ਹੁੰਦੀ ਹੈ, ਕਿਉਂਕਿ ਇੰਨੇ ਚਿਰ ਦਾ ਬੈਠਾ ਇੱਥੇ, ਅਕਾਲੀਆਂ ਦਾ ਵੀ ਚਹੇਤਾ ਤੇ ਕਾਂਗਰਸ ਦਾ ਚਹੇਤਾ ਤੇ ਹੁਣੇ ਦਾ ਚਹੇਤਾ। ਹੁਣ ਕਹਿੰਦਾ ਫਿਰਦਾ ਮੈਂ ਰਾਘਵ ਚੱਢੇ ਦਾ ਬੰਦਾ ਵਾਂ, ਜਿਹਦਾ ਸੁਪਰ ਸੀਐਮ ਆ, ਤੇ ਕੋਈ ਗੱਲ ਨਹੀਂ ਭਾਈ, ਤੂੰ ਰਾਘਵ ਚੱਢੇ ਲੈ ਆਈ ਤੇ ਸਾਡੇ ਕੋਲ ਤਾਂ ਸਾਡੇ ਆਪਣੇ ਜਿਹੜੇ ਨੇ ਬੰਦੇ ਪੱਤਰਕਾਰ ਹੀ ਕਾਫੀ, ਆਪੇ ਮੁਕਾਬਲਾ ਕਰ ਲੈਣਗੇ ਤੇਰਾ। ਸਾਡੀ ਮੰਗ ਹੈ ਮੁੱਖ ਮੰਤਰੀ ਕੋਲੋਂ, ਇਹਨੂੰ ਬਿਨਾਂ ਕਿਸੇ ਬਿਨਾਂ ਕਿਸੇ ਦੇਰੀ ਤੋਂ ਤਬਾਦਲਾ ਕੀਤਾ ਜਾਵੇ, ਨਹੀਂ ਤੇ ਆਉਣ ਵਾਲੀ ਜਿਹੜਾ ਇਲੈਕਸ਼ਨ ਆ ਰਹੀ ਆ ਉਹਦੇ ਵਿੱਚ ਜਿਹੜਾ ਵਾ ਕੁਛ ਨਾ ਕੁਛ ਗੜਬੜ ਜ਼ਰੂਰ ਕਰੇਗਾ। ਇਹਨੇ ਪਹਿਲਾਂ ਵੀ ਕੀਤੀ ਪ੍ਰੈਸ ਕਲੱਬ ਇਲੈਕਸ਼ਨ ਦੇ ਵਿੱਚ, ਹੁਣ ਵੀ ਕਰੇਗਾ। ਨਾਲ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦਾ ਵਾਂ, ਬਹੁਤ ਸਾਰੇ ਅਫਸਰ ਇੱਥੇ ਜਿਹੜੇ ਆ ਉਹ ਹੋਮ ਡਿਸਟ੍ਰਿਕਟ 'ਚ ਬੈਠੇ ਨੇ, ਇੱਥੋਂ ਤੱਕ ਕਿ ਦੋ ਅਫਸਰਾਂ ਦੇ ਉੱਤੇ ਤੇ ਬਕਾਇਦਾ ਤੌਰ ਤੇ ਸਾਡੇ ਜਿਹੜੇ ਐਮ ਐਲ ਏ ਨੇ ਕੁੰਵਰ ਵਿਜੇ ਪ੍ਰਤਾਪ ਨੇ ਸੰਗੀਨ ਦੋਸ਼ ਲਾਏ ਨੇ ਨਸ਼ਿਆਂ ਦੇ। ਤੇ ਜੇ ਫਿਰ ਵੀ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ ਤੇ ਫਿਰ ਸਰਕਾਰ ਸਮਝਦੇ ਵੀ ਨਸ਼ੇ ਆਪ ਹੀ ਵਿਕਾ ਰਹੀ ਹੈ ਜੀ। ਜੀ।
ਹਾਂਜੀ, ਇੱਕ ਇੱਕ ਮਿੰਟ।
ਉਹ ਰਹਿਣ ਦੇ ਯਾਰ।
ਅੱਜ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਅਤੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਸਾਂਝੇ ਤੌਰ ਤੇ ਜਿਹੜਾ ਰੋਸ ਮਾਰਚ ਕੀਤਾ ਗਿਆ ਆ, ਜਿਹਦੇ 'ਚ ਪੱਤਰਕਾਰਾਂ ਦੀਆਂ ਹੱਕੀ ਮੰਗਾਂ ਨੇ, ਉਹਦੇ ਵਾਸਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਅੱਗੇ ਤੋਂ ਜਾਰੀ ਰਹੇਗਾ। ਜੇ ਭਗਵੰਤ ਮਾਨ ਨੇ ਸਾਨੂੰ ਸਮਾਂ ਨਾ ਦਿੱਤਾ, ਅਸੀਂ ਅੱਗੇ ਤੋਂ ਤਿੱਖਾ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ। ਇਹ ਸਾਡੀਆਂ ਹੱਕੀ ਮੰਗਾਂ ਨੇ ਪੱਤਰਕਾਰਾਂ ਦੀਆਂ, ਸਾਨੂੰ ਉਹ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ, ਭਗਵੰਤ ਮਾਨ ਨੂੰ ਲਾਗੂ ਕਰਨੀਆਂ ਚਾਹੀਦੀਆਂ ਨੇ। ਅਸੀਂ ਇਸੇ ਕਰਕੇ ਅੱਜ ਜਿਹੜਾ ਆ ਸ਼ਾਂਤਮਈ ਪ੍ਰਦਰਸ਼ਨ ਕੀਤਾ ਆ। ਅੱਗੇ ਤੋਂ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਨਹੀਂ ਕਰਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਤੇ
ਇੱਕ ਡੀਪੀਆਰ ਬਾਰੇ ਕੋਈ ਭੱਟੀ ਸਾਹਿਬ ਗੱਲ ਕਰਿਓ, ਕੀ ਕਹਿ ਰਹੇ ਨੇ?
ਕਿ ਡੀਪੀਆਰ ਵੀ ਇੱਥੇ ਘੱਟ ਤੋਂ ਘੱਟ ਵੀ ਵੀਹ ਸਾਲ ਤੋਂ ਉੱਪਰ ਹੋ ਚੱਲਿਆ ਜਿਹੜਾ ਲੱਗਾ ਲਗਾਤਾਰ ਹੀ। ਹਰ ਸਰਕਾਰ ਦਾ ਚਹੇਤਾ ਆ। ਹੁਣ ਇਲੈਕਸ਼ਨ ਹੋਈ ਹੈ ਪ੍ਰੈਸ ਕਲੱਬ ਦੀ, ਉਹਦੇ ਵਿੱਚ ਵੀ ਇਹਨੇ ਧਾਂਦਲੀਆਂ ਕੀਤੀਆਂ ਨੇ ਔਰ ਇੱਕ ਧਿਰ ਨੂੰ ਜਿਤਾਉਣ ਵਾਸਤੇ ਇਹਨੇ ਬੜਾ ਕੁਝ ਕੀਤਾ ਆ। ਤੇ ਅਸੀਂ ਆਉਂਦੇ ਆ ਕਿ ਕੋਈ ਵੀ ਚੋਣ ਪਾਰਦਰਸ਼ੀ ਹੋਣੀ ਚਾਹੀਦੀ ਆ ਔਰ ਕਹਿੰਦੇ ਪਾਰਦਰਸ਼ੀ ਤਰੀਕੇ ਨਾਲ ਕੋਈ ਜਿੱਤੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਹੇਰਾਫੇਰੀ ਮਾਰ ਕੇ ਜਿੱਤਣਾ ਬੜਾ ਮਾੜਾ ਆ। ਔਰ ਅਸੀਂ ਇਸ ਕਰਕੇ ਮੰਗ ਕਰਦੇ ਆ ਕਿ ਪੰਜਾਬ ਸਰਕਾਰ ਤੋਂ ਕਿ ਡੀਪੀਆਰ ਦੀ ਇੱਥੋਂ ਜ਼ਿਲ੍ਹੇ ਚੋਂ ਬਦਲੀ ਕੀਤੀ ਜਾਵੇ।
ਜਦੋਂ ਵੀ ਕਾਨਫਰੰਸ ਹੁੰਦੀ ਹੈ ਤੇ ਭਗਵੰਤ ਮਾਨ ਜਿਹੜਾ ਉਹ ਕੰਨੀ ਕਿਉਂ ਕੱਟਦਾ?
ਇਹ ਜੀ ਕੰਨੀ ਕੱਟਣੀ, ਪੱਤਰਕਾਰਾਂ ਦੇ ਜਿਹੜੇ ਯੈਲੋ ਕਾਰਡ ਬਣਾਏ ਗਏ ਆ, ਉਹ ਪੱਤਰਕਾਰ ਉਹਨਾਂ ਨੂੰ ਜਾਣ ਦਿੱਤੇ, ਜਿਹੜੇ ਪੱਤਰਕਾਰ ਸਵਾਲ ਕਰਨ ਵਾਲੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ, ਜਾਂ ਸਾਰੇ ਪੱਤਰਕਾਰ ਨੂੰ ਇਕੱਠਿਆਂ ਜਾਣ ਦਿੱਤਾ ਜਾਵੇ ਤਾਂ ਅੱਗੇ ਇਹ ਗੱਲ ਕਰਨ। ਤੇ ਜਿਹੜੇ ਪੱਤਰਕਾਰ ਨੇ ਯੈਲੋ ਕਾਰਡ ਨੂੰ ਡਰਦੇ ਗੱਲ ਹੀ ਨਹੀਂ ਕਰਦੇ ਕਿ ਸਾਡੇ ਯੈਲੋ ਕਾਰਡ ਨਾ ਕੱਟੇ ਜਾਣ, ਸਾਡੇ ਐਕਰੀਡੇਸ਼ਨ ਕਾਰਡ ਨਾ ਕੱਟੇ ਜਾਣ, ਉਹ ਡਰਦੇ ਗੱਲ ਨਹੀਂ ਕਰਦੇ।
ਹੁਣ ਸੱਤ ਦਿਨ ਦਾ ਜਿਹੜਾ ਅਲਟੀਮੇਟ ਦਿੱਤਾ ਹੈ, ਜੇ ਨਾ ਕੋਈ ਕਾਰਵਾਈ ਹੁੰਦੀ?
ਤੇ ਜਦੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਆਵੇਗਾ, ਉਹਦਾ ਕਾਲੇ ਝੰਡੀਆਂ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਔਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਿਹੜਾ ਆ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਸ਼ੁਰੂ ਕੀਤੇ ਜਾਣਗੇ।